ਵੀ ਮਿੱਤਰੋ, ਪੇਮੈਂਟ ਵਾਲਾ ਕਰੋ ਨੰਬਰ ਨੋਟ ਜੀ ਤੇ ਪੇਮੈਂਟ ਪਾ ਕੇ ਤੁਹਾਨੂੰ ਟੋਕਨ ਮਿਲਣਗੇ।
ਬਾਹਠ ਅੱਠ ਸੌ ਇੱਕ ਇਕਾਨਵੇਂ ਨੌਂ ਦਸ।
ਪੰਜ ਸੌ ਦੀ ਇੱਕ ਟਿਕਟ ਆ, ਹਜ਼ਾਰ ਦੀਆਂ ਪੰਜ, ਦੋ ਹਜ਼ਾਰ ਦੀਆਂ ਬਾਰਾਂ ਤੇ ਪੰਜ ਹਜ਼ਾਰ ਦੀਆਂ ਚਾਲੀ ਟਿਕਟਾਂ। ਜੇ ਕਿਸੇ ਨੇ ਲੈਣੀ ਹੋਈ ਕਾਪੀ ਬਾਈ ਜੀ,
ਉੱਤੇ ਨੰਬਰ ਦਿੱਤੇ ਤੇ ਕਰ ਲਓ ਸੰਪਰਕ, ਦੋ ਹਜ਼ਾਰ ਆਪਣੇ ਜਾਇਜ਼ ਰੇਟਾਂ ਦੇ ਵਿੱਚ ਮਿਲ ਜੂਗੀ।
ਲਓ ਵੀ ਮਿੱਤਰੋ, ਮਿੰਟਾਂ ਸਕਿੰਟਾਂ ਦੀ ਗੱਲਬਾਤ ਰਹਿ ਗਈ। ਜਿਵੇਂ ਕਹਿੰਦੇ ਕਿ ਆਪਾਂ ਇਸ ਟਾਈਮ ਖੜਿਆਂਗੇ, ਲੋਕੇਸ਼ਨ ਦੱਸ ਦਿਓ।
ਸੰਗਰੀਏ ਕੋਲੇ।
ਸੰਗਰੀਆਂ ਦੇ ਕੋਲੇ ਖੜਿਆਂਗੇ ਤੇ ਮੇਨ ਡਰਾ ਦੇ ਵਿੱਚ ਕੁੱਲ ਇਕੱਤੀ ਇਨਾਮ ਕੱਢਣੇ ਆਗੇ। ਤਿੰਨ ਤਰੀਕ ਨੂੰ ਸ਼ਾਮ ਨੂੰ ਚਾਰ ਵਜੇ ਨੂੰ ਜਿਹੜਾ ਆਪਾਂ ਨੇ ਡਰਾ ਕੱਢਣਾ ਤੇ ਮਿੰਨੀ ਡਰਾ ਦੇ ਵਿੱਚ ਆਪਾਂ ਨੇ ਕੱਢਣਾ ਪਲਟੀਨਾ ਤੇ ਚਾਰ ਸਰਪ੍ਰਾਈਜ਼ ਗਿਫਟ ਨੇ। ਪਹਿਲੇ ਇਨਾਮ ਦੇ ਵਿੱਚ ਮੇਨ ਡਰਾ ਦਾ ਕਿਹੜੀ ਹੈ ਜੀ?
ਛਪੰਜਾ ਵੀਹ ਲਿਆਂਦਾ ਖੜਾ ਹੈ। ਜੇ ਟਰੈਕਟਰ ਨਹੀਂ ਲੈਣਾ, ਸਕਾਰਪੀਓ ਐਨ ਦਾ Z to.
ਤੇ-
ਜੇ ਤੁਸੀਂ ਸਕਾਰਪੀਓ ਐਨ ਵੀ ਨਹੀਂ ਲੈਣੀ, ਟੂ ਵੀਲ ਥਾਰ। ਜੇ ਥਾਰ ਵੀ ਨਹੀਂ ਲੈਣੀ ਤਾਂ ਸਕਾਰਪੀਓ ਕਲਾਸਿਕ ਦਾ ਬੇਸ ਮਾਡਲ। ਜੇ ਕੁਝ ਵੀ ਨਹੀਂ ਲੈਣਾ ਤਾਂ ਗੱਟਾ ਭਰ ਕੇ ਨੋਟਾਂ ਦਾ ਲੈ ਜਾਓ।
ਤੇ ਜੇ ਦੂਜੇ ਇਨਾਮ ਦੀ ਗੱਲ ਕਰੀਏ, ਤੀਜਾ ਜਿਹੜਾ ਇਨਾਮ, ਚੌ-
ਰੋਟਾਵੇਟਰ, ਸਪਲੈਂਡਰ, ਇਲੈਕਟ੍ਰਿਕ ਸਕੂਟਰੀ, ਕਲਟੀਵੇਟਰ, ਫਰਿੱਜ, ਮਸ਼ੀਨਾਂ, ਹੋਰ ਬਹੁਤ ਸਾਰੇ ਇਕੱਤੀ ਇਨਾਮ ਹੈ।
ਮੇਨ ਡਰਾ ਦੇ ਕੁੱਲ ਇਕੱਤੀ ਇਨਾਮ ਨੇਗੇ। ਚਾਰ ਵਜੇ ਨੂੰ ਚੱਕ ਦੇਣੀਆਂ ਪਰਚੀ ਤੇ ਮਿੰਨੀ ਡਰਾ ਦੇ ਵਿੱਚ ਜਿਹੜਾ ਖੜਾ ਉਹ ਪਲਟੀਨਾ। ਟਿਕਟਾਂ ਬਿਲਕੁਲ ਫ੍ਰੀ ਮਿਲਣਗੀਆਂ।